ਸੋ ਲੱਗਦਾ ਮੈਨੂੰ ਇੱਥੇ ਟਰੱਕਾਂ ਵਾਲੇ ਬਾਈਆਂ ਵਾਸਤੇ ਨਾਲ ਸੌਣ ਦਾ ਵੀ ਬਣਿਆ, ਸ਼ਾਇਦ ਇੱਥੇ ਆ ਕੇ ਰੁਕਦੇ ਨੇ। ਕੋਈ ਟਰੱਕ ਸਾਰੇ ਇੱਧਰ ਹੀ ਖੜੇ ਨੇ। ਆਹ ਦੇਖੋ ਜੀ, ਖੜਾ ਹੋਇਆ ਸਾਹਮਣੇ ਕੈਨਵਰਥ। ਸਾਰੇ ਸਟਾਰਟ ਹੀ ਖੜੇ ਨੇ। ਇਹ ਕੈਨੇਡਾ ਤੋਂ ਆਇਆ ਸਾਹਮਣੇ, ਓਨਟਾਰੀਓ, ਮੈਰੀਲੈਂਡ, ਇੰਡੀਆਨਾ, ਬੜੀ ਬੜੀ ਦੂਰੋਂ ਦੀ ਟਰੱਕ ਆਏ ਨੇ, ਖੜੇ ਨੇ। ਫਰਾਈਟ ਲਾਈਨਰ, ਫਰਾਈਟ ਲਾਈਨਰ, ਇਹ ਟੈਕਸਸ ਤੋਂ ਆਏ ਨੇ। ਆਹ ਦੇਖੋ ਜੀ, ਬੜਾ ਜ਼ਬਰਦਸਤ। ਵਾਹ ਜੀ ਵਾਹ, ਇਹ ਆਪਣੇ ਇੰਡੀਆਨਾ ਦਾ ਹੀ ਹੈ। ਲਓ ਵੀ, ਟਰੱਕਾਂ ਵਾਲਾ ਸ਼ੌਂਕ ਲਾ ਲਿਓ ਜੀ ਅੱਜ। ਆਹ ਦੇਖੋ ਇੱਕ ਟਰੱਕ ਇੰਟਰਨੈਸ਼ਨਲ, ਬਹੁਤ ਸੋਹਣਾ, ਰੰਗ ਵੀ ਬਹੁਤ ਸੋਹਣਾ ਸੀ ਇਹਦਾ। ਓਹੋ ਹੋ, ਆਹ ਦੇਖੋ ਸਾਹਮਣੇ, ਇਹ ਅਲੱਗ-ਅਲੱਗ ਸਟੇਟਾਂ ਤੋਂ ਆਏ ਨੇ। ਔਰ ਇੱਕ ਆ ਵੋਲਵੋ ਦਾ ਟਰੱਕ ਬਹੁਤ ਸੋਹਣਾ ਸਾਹਮਣੇ ਖੜਾ, ਇਹ ਵਾਲਾ। ਵਾਹ, ਕਿਆ ਸੋਹਣੀਆਂ ਇਹਦੀਆਂ ਲਾਈਟਾਂ ਵੀ ਬਣਾਈਆਂ ਨੇ। ਮੈਂ ਵੇਖੋ, ਬਾਕੀ ਬਾਈ ਆਪਣਾ ਆ ਰਿਹਾ ਇੱਕ, ਉਹਦੇ ਟਰੱਕ 'ਚ ਦੇਖਾਂਗੇ ਕੀ ਹਿਸਾਬ ਕਿਤਾਬ ਹੈ। ਅੰਦਰ ਵੜ ਕੇ ਚੈੱਕ ਕਰਾਂਗੇ, ਕਿਚਨ, ਬੈੱਡ, ਸਾਰਾ ਕੁਝ ਚੈੱਕ ਕਰਾਂਗੇ ਉਹਦੇ ਅੰਦਰ ਕੀ ਬਣਿਆ।
ਡੀਜ਼ਲ ਮਹਿੰਗਾ ਤੇ ਪੈਟਰੋਲ ਸਸਤਾ ਹੈ ਇੱਥੇ। ਗੈਲਨ ਦਾ ਪ੍ਰਾਈਸ ਹੈ, ਲੀਟਰ ਦਾ ਨਹੀਂ। ਹਾਂਜੀ, ਕਿੱਦਾਂ? ਬੂਟ ਲਾ ਕੇ ਡਰਾਈਵਿੰਗ ਕਰ ਸਕਦੇ? ਅੱਛਾ ਅੱਛਾ
ਇਹਨਾਂ ਦੇ ਬਾਈ ਦਾ ਨਹੀਂ ਆਇਆ ਤੇ ਘਰ ਰਹਿ ਗਏ ਨੇ ਤੇ ਦੂਜੇ ਘੰਟੇ।
ਅੱਛਾ ਅੱਛਾ, ਠੀਕ। ਹੋਰ ਕਿੱਦਾਂ, ਠੀਕ ਹੈ?
ਹੋਰ ਭਾਈ ਠੀਕ ਠਾਕ ਜੀ? ਵਾਹ, ਵਧੀਆ ਵਧੀਆ, ਠੀਕ।
ਬਸ ਵਧੀਆ।
ਅਸੀਂ ਪਹਿਲੇ ਆ ਗਏ ਆ।
ਹੋਰ ਇੱਥੇ ਖੜੀ ਕਰ ਸਕਦੇ?
ਕਿੱਦਾਂ ਠੀਕ ਆ ਹੈਂ?
ਖੜਾ ਕਰ ਸਕਦੇ?
ਹਾਂ, ਆਪਣੀ ਬਾਂਹ
ਠੀਕ ਹੈ, ਫਿਰ ਠੀਕ ਹੈ।
ਕੋਈ ਆਪੇ ਸਾਰਾ ਤੇਲ ਪਾਉਂਦੇ ਹੁੰਦੇ ਆਪਾਂ ਪੱਕੇ ਹੀ।
ਅੱਛਾ,
ਆਹੋ, ਦੁਬਾਰਾ ਚੱਲ ਮੈਂ ਕਿਹਾ ਤੇਲ ਤੋਂ ਦੁਬਾਰਾ ਘੁਮਾ ਕੇ ਪਾਵਾਂਗੇ ਸਾਰਾ ਬਾਅਦ ਵਿੱਚ ਹੀ।
ਠੀਕ। ਇਹ ਟਰੱਕਾਂ ਵਾਲਿਆਂ ਦਾ ਅਲੱਗ ਬਣਿਆ ਹਨਾ, ਉਹ ਕਾਰਾਂ ਵਾਲਿਆਂ ਦਾ ਅਲੱਗ ਹੈ।
ਸਹੀ ਉਹ ਕਾਰਾਂ ਦਾ ਪਤਾ ਆ ਥੋੜੀ ਜਿਹੀ ਕੰਸਟਰਕਸ਼ਨ ਜੀ ਲਾਈ ਉਹਨਾਂ ਨੇ, ਨਹੀਂ ਤੇ ਅੰਦਰ ਹੈਗੇ ਜੀ ਸ਼ਾਵਰ ਸ਼ੂਵਰ ਵੀ ਵਧੀਆ।
ਅੱਛਾ,
ਸਾਰਾ ਕੁਝ ਅੰਦਰ ਹੀ ਹੁੰਦਾ, ਸ਼ਾਵਰ ਟੌਪ ਸਭ ਦਿੰਦੇ ਨਾਲ ਹੀ। ਮੈਂ ਖਾਲੀ ਪਿਆ ਇਹ ਹੋਰ 2 ਘੰਟੇ ਕੁ ਤੱਕ ਦੇਖੋ ਮਾੜਾ ਜਿਹਾ ਸਾਰਾ ਭਰ ਜਾਣਾ ਹੁਣ।
ਠੀਕ। ਅੱਛਾ,
ਗੋਰੇ ਸੋ ਜਾਂਦੇ ਨੇ ਟਾਈਮ ਨਾਲ ਹੀ। ਹੋਰ ਕਿਵੇਂ ਦਾ ਲੱਗ ਰਿਹਾ?
ਬਸ ਵਧੀਆ, ਠੀਕ ਹੈ।
ਅੰਦਰ ਆਇਆ, ਫਰੈਸ਼ ਫਰੁਸ਼ ਹੋਇਆ ਜੀ? ਜਾਇਆ ਜਾ ਬਣਾਈਏ ਫਿਰ।
ਹਾਂ, ਜਾਏ ਹਾਂ।
ਨਾ ਵਧੀਆ ਜਗ੍ਹਾ ਸਹੀ, ਇੱਥੇ ਅਸੀਂ ਪੱਕਾ ਹੁੰਦੇ ਆ। ਹੁਣ ਜਾਣਾ ਅੱਗੇ ਜਾ ਕੇ ਸੋ ਜਾਣਾ 2 ਘੰਟੇ ਬਾਅਦ।
ਤੁਸੀਂ ਇਧਰੋਂ ਆਏ ਹੁਣ?
ਮੈਂ ਇੱਧਰੋਂ ਆਇਆ,
ਇਧਰੋਂ ਆਏ ਹੋ ਨਾ, ਉਹ ਪਰਲੇ ਐਗਜ਼ਿਟ ਤੋਂ?
ਜੋਰਜੀਆ ਜਾਣਾ, ਇੱਧਰੋਂ ਨਿਕਲ ਕੇ ਨਾ ਐ ਨੂੰ ਜਾਣਾ ਤੁਸੀਂ ਲੈਂਡ ਨਾਲ ਹੀ ਉੱਪਰ।
ਹਾਂ,
ਤੁਸੀਂ ਹੁਣ ਜਾਣਾ ਕਿੱਧਰ?
ਇੱਧਰ ਵਾਪਸ।
ਇੱਧਰ ਜਾਣਾ?
ਅਸੀਂ 40-45 ਕਿਲੋਮੀਟਰ ਇੱਧਰ ਨੂੰ ਆਏ ਆ।
ਅੱਛਾ, ਤੁਸੀਂ 40 ਤੇ ਜਾਣਾ, ਉਹ ਮੈਂ ਸਮਝ ਗਿਆ।
ਹਾਂ, ਅਸੀਂ ਸਿੱਧਾ ਹੀ ਜਾਣਾ ਸੀ।
ਤੁਸੀਂ ਆਪਾਂ ਸਾਰੇ ਹੁਣ ਇਕੱਠੇ ਜਾਣਾ 50 ਕਿਲੋਮੀਟਰ ਤੇ ਮੈਂ ਸਿੱਧਾ ਜਾਣਾ, ਤੁਸੀਂ ਆਪ ਰਸਤੇ 'ਚ ਐ ਹੋ ਜਾਣਾ।
ਹਾਂ ਹਾਂ ਹਾਂ, ਅਸੀਂ ਇੱਧਰ ਹੋ ਜਾਣਾ। ਹਾਂ, ਇੱਧਰ ਹੋ ਜਾਣਾ।
ਹੋਰ ਆ ਜਾਓ।
ਕਰ ਲਾ ਬੰਦ ਇਹਨੂੰ ਕਿ ਨਹੀਂ?
ਹੈਂ?
ਬੰਦ ਨਹੀਂ ਕਰਦੇ ਹੈਗੇ?
ਨਾ ਨਾ, ਬੰਦ ਯਾਰ ਜਾ ਕੇ ਹੋਏਗਾ,
ਅੱਛਾ, ਕੋਈ ਫਰਕ ਨਹੀਂ ਇਹਨੂੰ।
ਕੋਈ ਫਰਕ ਨਹੀਂ। ਰੀਜਨ ਲੈ ਜਾਂਦਾ ਧੂੰਆਂ ਜਿਵੇਂ ਇਕੱਠਾ ਹੋ ਜਾਂਦਾ ਨਾ, ਤੇ ਉਹ ਲਾਣਾ ਪੈਂਦਾ ਫਿਰ, ਉਹ ਘੰਟਾ ਕੁ ਲੱਗਦਾ, ਉਹ ਫਿਰ ਫਰੈਸ਼ ਹੋ ਜਾਂਦਾ।
ਹਾਂ ਹਾਂ,
ਅੰਦਰ ਤਾਂ ਉਹ ਨਹੀਂ ਨਾ ਲੱਗਾ, ਜਨਰੇਟਰ ਨਹੀਂ ਲੱਗਾ, ਨਹੀਂ ਤੇ ਦੂਸਰੇ ਟਰੱਕਾਂ 'ਚ ਜਨਰੇਟਰ ਲੱਗਾ ਹੁੰਦਾ, ਉਹ ਚਾਹੇ ਬੰਦ ਰੱਖੋ, ਅੰਦਰ ਏਸੀ ਲਾਇਆ ਹੁੰਦਾ, ਲਾਗੇ ਏਸੀ ਚੱਲਦਾ ਹੁੰਦਾ ਪਿੱਛੇ। ਸਾਡੇ ਤੇ ਹੈ ਨਹੀਂ, ਫਿਰ ਲਵਾਉਣਾ ਪੈਂਦਾ ਉਦੋਂ, ਫਿਰ ਮਹਿੰਗਾ ਹੁੰਦਾ ਇਹ ਕੰਮ ਤਾਂ ਮਹਿੰਗਾ ਹੁੰਦਾ ਉਹ ਫਿਰ ਦੂਸਰਾ, ਤਾਂ ਕਰਕੇ ਵੇ ਹਾਂ ਇੱਦਾਂ ਹੀ ਆ ਹੁਣ ਤਾਂ ਚੋਣ।
ਹੂੰ ਹੈ। ਅੱਛਾ, ਅੱਗੇ ਜਾ ਲੈ, ਮੈਂ ਵੀ ਦੇਖਦਾ ਕਿੱਦਾਂ ਦਾ ਨਾ ਟਰੱਕ ਅਮਰੀਕਾ ਵਾਲਿਆਂ ਦੇ। ਵਾਹ ਜੀ ਵਾਹ, 2,70,000 ਮਾਈਲ ਚੱਲ ਚੁੱਕਿਆ ਭਾਈ। ਹਾਂ ਹਾਂ, ਟਰੱਕ ਚਲਾਉਣ ਦਾ ਅਲੱਗ ਹੀ ਮਜ਼ਾ ਆਉਂਦਾ ਹੋਣਾ। ਮਾ ਪੂਰਾ ਬੈੱਡ ਬਣਿਆ, ਏਅਰ ਕੰਡੀਸ਼ਨ ਚੱਲ ਰਿਹਾ। ਵਾਹ ਜੀ ਵਾਹ, ਪੂਰਾ ਜੁਗਾੜ ਲਾਇਆ ਅੰਦਰ, ਫਰਿੱਜ ਵੀ। ਇੱਧਰ ਪਤਾ ਨਹੀਂ ਕੀ ਚੀਜ਼ ਹੈ, ਏਅਰ ਕੰਡੀਸ਼ਨ ਨਾ ਹੋਵੇ, ਸਮਾਨ ਸਮੂਨ। ਉਹ ਟਰੱਕ ਆਟੋਮੈਟਿਕ ਨੇ, ਇਹਦੇ ਗੇਅਰ ਜਿੱਦਾਂ ਆਪਣੇ ਇੰਡੀਆ ਹੁੰਦੇ ਨੇ ਉਹ ਸਿਸਟਮ ਨਹੀਂ ਹੈਗਾ,
ਮੈਂ ਗੱਡੀ ਚਲਾਵਾਂ?
ਆਟੋਮੈਟਿਕ। ਨਾ ਮੇਰਾ ਬੇਟਾ ਕੱਸਾ ਦਿਆ। ਲਓ ਜੀ ਦੇਖ ਲਓ, ਕਾਫੀ ਲੋਕਾਂ ਦੀ ਫਰਮਾਇਸ਼ ਹੈ ਕਿ ਟਰੱਕ ਦੇਖਣਾ ਅਮਰੀਕਾ ਦੇ ਅੰਦਰ ਕਿੱਦਾਂ ਦਾ ਹੁੰਦਾ। ਇਹ ਦੇਖ ਲਓ ਜੀ, ਇੱਕ ਬੰਦੇ ਦਾ ਹੋਰ ਵੀ ਲੱਗਦਾ ਉੱਪਰ ਸੌਣ ਦਾ ਬਣਿਆ ਸਿਸਟਮ ਬੈੱਡ। ਤਾਂ ਬਾਕੀ ਇੱਥੇ ਬੰਦਾ ਪੂਰਾ ਮਸਤੀ ਨਾਲ ਖੁੱਲ੍ਹਾ ਡੁੱਲਾ ਹੋ ਕੇ ਸੌਂ ਸਕਦਾ। ਥੱਲੇ ਆਂਦਾ ਕੀ?
ਹੋਰ ਰਹਿ ਗਿਆ ਕੁਛ? ਖੀਰ ਖਾਣੀ? ਖੀਰ ਬਣਾ ਦੇਣਾ।
ਨਾ ਨਾ, ਕੁਛ ਨਹੀਂ ਖਾਣਾ।
ਬਣਾਵਾਂ?
ਨਾ ਨਾ। ਕਦ ਦੀ ਸਿੱਖੀ ਵੈਸੇ ਬਣਾਣੀ ਖੀਰ?
ਕੀ ਚੀਜ਼?
ਕਦ ਦੀ ਸਿੱਖੀ ਬਣਾਣੀ?
ਇਹ ਭਾਜੀ ਹੁਣ ਤਾਂ ਹਫ਼ਤੇ ਤੋਂ ਆਂਦੀ ਬਣਾਣੀ ਫਿਰ ਤਾਂ ਕਰਕੇ।
ਹਾਂ ਠੀਕ ਹੈ, ਠੀਕ ਹੈ।
ਡਰੈਗਨ ਫਰੂਟ ਤੇ ਨਹੀਂ ਖਾਣਾ?
ਕੁਛ ਨਹੀਂ, ਬਸ ਚਾਹ ਬਣਾ ਲਓ, ਚਾਹ ਪੀਨੇ ਆ। ਪਾਣੀ ਪੂਣੀ ਦਾ ਵੀ ਰੱਖਿਆ ਸਾਧਨ ਅੰਦਰ?
ਸਾਰਾ ਕੁਝ ਉੱਧਰ ਪਿਆ ਹੈ। ਆਹ ਕੈਨੀ ਰੱਖੀ।
ਅੱਛਾ ਠੀਕ ਹੈ।
ਉਹ ਤੇ ਪਾਣੀ ਹੈਗਾ, ਉਹਦੇ ਭਰ ਲੈਣਾ।
ਹਾਂ।
ਉਹ ਕੂਚਾ ਰੱਖਿਆ ਨਾਲ, ਉੱਥੇ ਹੀ ਧੋ ਲਓ ਭਾਵੇਂ। ਹੁਣ ਜਿਵੇਂ ਕਦੇ ਵੀ ਬਾਹਰ ਬਣਾਉਂਦੇ ਆ, ਫਿਰ ਇਹਦੇ ਚ ਪਾਣੀ ਯੂਜ਼ ਕਰ ਲਈਦਾ।
ਇਹਦੇ ਚ ਧੋ ਲੈਂਦੇ।
ਪੀਓਗੇ ਨਾ ਸਾਰੀ?
ਪੀਆਂਗੇ ਪੀਆਂਗੇ, ਇੰਨੇ ਪਿਆਰ ਨਾਲ ਬਣਾ ਰਿਹਾ, ਦੋ ਦੋ ਗਲਾਸ ਪੀਣੀ।
ਨਾ ਨਾ, ਫਿਰ ਤੇ ਛੱਡਦੇ ਪਏ ਨਹੀਂ, ਮੈਂ ਤਾਂ ਪੀਤੀ ਏ ਥੋੜਾ ਜਿਹਾ। ਉਹਨੂੰ।
ਹੂੰ ਵਧੀਆ ਹੋਏਗਾ। ਹਾਂ, ਕਿਆ ਲਾਈਟਿੰਗ ਲਾਈ, ਚਾਈਨਾ ਦੀ ਦੀਵਾਰ।
Achterbahn.
ਹਾਂ, ਬਿਲਕੁਲ ਠੀਕ ਪਹਿਚਾਨਿਆ। ਉਲਟਾ ਹਾਊਸ।
ਉਲਟੀ।
ਇਹ ਕਿੱਦਾਂ ਲਾਈਆਂ ਹੋਣਗੀਆਂ? ਪਾਣੀ ਕਿੱਦਾਂ ਦਿੰਦੀਆਂ ਹੋਣੀਆਂ ਨੇ ਮਨਕਿਰਤ?
ਦੇਖ ਕੇ ਪਾਪਾ।
ਇੱਕ ਇੱਧਰ ਵੀ ਉਹ ਸ਼ਿਪ ਖੜਾ, ਟਾਈਟੈਨਿਕ।
You arrive, your destination will be on your right. In 300 meters.
ਕਿਟਲਨਬਰਗ ਕਰਕੇ ਨਾਮ ਇਹਦਾ ਔਰ ਬਹੁਤ ਹੀ ਸ਼ਾਨਦਾਰ ਜਗ੍ਹਾ। ਇਹ ਕੀਤਾ ਆਪਾਂ ਇੱਥੇ ਰੂਮ ਇੱਥੇ ਬੁੱਕ। ਹਾਲੀਵੁੱਡ, ਕਿਆ ਬਾਤ ਹੈ। ਨਾਈਟ ਲਾਈਫ ਇੱਥੇ ਦੀ ਬਹੁਤ ਵਧੀਆ, ਲਾਈਟਿੰਗ ਔਰ ਹੋਟਲ ਔਰ ਇੱਦਾਂ ਦੀ ਚੀਜ਼ਾਂ ਬਹੁਤ ਜ਼ਿਆਦਾ ਬਣੀਆਂ ਹੋਈਆਂ ਨੇ ਫਨ ਵਾਲੀਆਂ। ਥੋੜ੍ਹੀ ਦੇਰ ਤੱਕ ਰਾਊਂਡ ਲਾ ਕੇ ਦੇਖਦੇ ਹਾਂ, ਪਹਿਲਾਂ ਕਰਦੇ ਹਾਂ ਆਪਾਂ ਇੱਕ ਵਾਰੀ ਚੈੱਕ ਇਨ।